ਆਹ ਲੈ ਗਿਆ ਖਿੱਚ ਕੇ, ਰਹਿ ਗਈ। ਆਓ ਚੱਕੋ, ਆਓ ਚੱਕੋ, ਆਓ ਚੱਕੋ ਕਰ।
ਜਮਾ ਜ਼ੂਮ ਕਰਕੇ ਦਿਖਾਉਂਦੇ ਤੁਹਾਨੂੰ। ਇਹ ਜਾਨਵਰ ਹੁੰਦਾ ਜਿਹੜਾ ਧਰਤੀ 'ਚ ਹੁੰਦਾ, ਦੇਖੋ।
ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡਾ ਸਵਾਗਤ ਹੈ। ਤੇ ਆਪਾਂ ਬੈਠੇ ਹਾਂ ਖੇਤ ਤੇ ਖੇਤ ਵਾਲੇ ਬਾਣ 'ਚ ਬੈਠੇ ਹਾਂ ਇੱਥੇ, ਤੇ ਤੁਹਾਨੂੰ ਇੱਥੋਂ ਦੇ ਇਹੋ ਜਿਹਾ ਜਾਨਵਰ ਦਿਖਾਉਂਦੇ ਆਪਾਂ ਜਿਹੜਾ ਧਰਤੀ ਦੇ ਵਿੱਚ ਰਹਿੰਦਾ ਖੱਡ ਬਣਾ ਕੇ, ਤੇ ਨਿੱਕਾ ਜਿਹਾ ਜਾਨਵਰ ਹੈ ਉਹ, ਗਰਮੀਆਂ ਦੇ ਵੇਲੇ ਖੱਡਾਂ ਬਣਾਉਂਦਾ। ਤੇ ਆਹ ਦੇਖੋ ਸਾਹਮਣੇ ਆ ਰਹੀਆਂ ਤਿੰਨ ਖੱਡਾਂ, ਆਪਾਂ ਵਿਚਾਲੀ ਖੱਡ 'ਚ ਇੱਥੇ ਕੀੜੀ ਡੇਗ ਕੇ ਦੇਖਾਂਗੇ ਇੱਕ ਨਿੱਕੀ ਜਿਹੀ, ਤੇ ਉਹ ਕੀੜੀ ਨੂੰ ਦੇਖੋ ਅੰਦਰ ਕਿਵੇਂ ਲੈ ਕੇ ਜਾਂਦਾ ਉਹ। ਉਹ ਡੇਗਤੀ ਕੀੜੀ, ਹੁਣ ਦੇਖਿਓ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਕੀੜੀ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੀ ਹੈ ਪਰ ਨਿਕਲ ਨਹੀਂ ਸਕਦੀ ਗੀ। ਇਹ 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 ਉਹ ਲੈ ਗਿਆ ਸਾਹਮਣੇ ਦੇਖੋ, ਉਹ ਲੈ ਗਿਆ, ਉਹ ਲੈ ਗਿਆ, ਇਹ ਲੈ ਗਿਆ, ਲੈ ਗਿਆ, ਲੈ ਗਿਆ, ਖਿੱਚ ਕੇ ਲੈ ਗਿਆ। ਉਹ ਦੇਖੋ ਕੋਸ਼ਿਸ਼ ਕਰ ਰਹੀ ਹੈ ਪਰ ਨਿਕਲ ਨਹੀਂ ਸਕਦੀ ਗੀ। ਉਹ ਦੇਖੋ, ਇਹ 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 ਲੈ ਗਿਆ, ਇਹ ਇਹ ਉਹ ਲੈ ਗਿਆ। ਬਚ ਗਈ, ਬਚ ਗਈ, ਬਚ ਗਈ, ਬਚ ਗਈ, ਬਚ ਗਈ। ਉਹ ਦੇਖੋ, ਧਿਆਨ ਨਾਲ ਦੇਖੋ, ਇਹ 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 ਕੀੜੀ ਤੇਜ਼ ਹੈ ਪੂਰੀ, ਪਰ ਉਹ ਵੀ ਤੇਜ਼ ਅੱਗੋਂ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਦੱਬ ਲਈ, ਦੱਬ ਲਈ, ਦੱਬ ਲਈ, ਦੱਬ ਲਈ, ਦੱਬ ਲਈ, ਦੱਬ ਲਈ। ਇਹ ਉਹ ਲੈ ਗਿਆ, ਲੈ ਗਿਆ, ਬਚ ਗਈ, ਬਚ ਗਈ, ਫੇਰ ਫੇਰ ਇਹ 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 ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਖਿੱਚ ਗਿਆ, ਖਿੱਚ ਲਈ, ਖਿੱਚ ਲਈ, ਖਿੱਚ ਲਈ। ਕੀੜੀ ਵੀ ਕੋਸ਼ਿਸ਼ ਕਰ ਰਹੀ ਹੈ ਪੂਰੀ ਬਾਹਰ ਨਿਕਲਣ ਦੀ, ਪਰ ਨਿਕਲਿਆ ਨਹੀਂ ਜਾ ਰਿਹਾ ਹੈਗਾ, ਉਹਨੇ ਫੜ ਰੱਖੀ ਆ। ਉਹ ਦੇਖੋ, ਧਿਆਨ ਨਾਲ ਦੇਖੋ, ਕੋਸ਼ਿਸ਼ ਕਰ ਰਹੀ ਹੈ ਬਾਹਰ ਨਿਕਲਣ ਦੀ ਪਰ ਨਿਕਲਿਆ ਨਹੀਂ ਜਾ ਰਿਹਾ ਹੈਗਾ ਕੀੜੀ ਤੋਂ। ਲੈ ਗਿਆ, ਲੈ ਗਿਆ, ਖਿੱਚ ਕੇ ਲੈ ਗਿਆ, ਲੈ ਗਿਆ। ਥੋੜ੍ਹੀ ਜਿਹੀ ਰਹਿ ਗਈ ਕੀੜੀ, ਮੂੰਹ ਜਿਹਾ ਰਹਿ ਗਿਆ ਬਾਹਰ ਇਕੱਲਾ। ਉਹ ਦੇਖੋ, ਲੈ ਗਿਆ ਖਿੱਚ ਕੇ। ਇਹ ਸਾਰੀ ਕੀੜੀ ਨੂੰ ਅੰਦਰ ਹੀ ਲੈ ਜਾਊਗਾ ਖੱਡ 'ਚ। ਆ ਦੇਖੋ, ਲੈ ਗਿਆ, ਲੈ ਗਿਆ, ਆਹ ਲੈ ਗਿਆ ਖਿੱਚ ਕੇ, ਰਹਿ ਗਈ। ਆਓ ਚੱਕੋ, ਆਓ ਚੱਕੋ, ਆਓ ਚੱਕੋ, ਕਰਤੀ ਗਾਇਬ। ਹੁਣ ਇਹਨੂੰ ਆਪਾਂ ਬਾਹਰ ਕੱਢਦੇ ਹਾਂ ਤੇ ਤੁਹਾਡੇ ਸਾਹਮਣੇ ਦਿਖਾਉਂਦੇ ਤੁਹਾਨੂੰ ਬਾਹਰ ਕੱਢ ਕੇ ਇਹਨੂੰ। ਇਹ ਇਹ 'ਚ ਡਿੱਗਿਆ ਤੀ ਆਪਣੇ ਹਨਾ, ਆਹ ਮੁੱਠੀ 'ਚ ਉਹ ਕਰ ਲਿਆ ਆਪਾਂ ਨੇ। ਇਹ 'ਚ ਦੇਖਦੇ ਆਂ ਵੀ ਆਪਾਂ ਨੂੰ ਮਿਲੂਗਾ ਕਿ ਨਾ ਉਹ।
ਆਹ ਦੇਖੋ ਯਾਰ, ਆਪਾਂ ਨੇ ਥੈਲੀ ਦੀ ਚੱਕ ਲਈ ਮਿੱਟੀ, ਉਹ ਖੱਡ ਚੋਂ ਲਿਆਏ ਕੱਢ ਕੇ ਆਪਾਂ। ਆ ਰਿਹਾ ਸਾਹਮਣੇ ਉਹ ਤੁਰੂਗਾ, ਦੇਖੀ ਹੁਣ। ਇਹ ਆਹ ਦੇਖੋ, ਬੈਕ ਬੈਕ ਹਟਦਾ। ਆਹ ਜਾਨਵਰ ਹੈ।
ਹਿਲਾ ਕੇ ਦਿਖਾਉਣਾ ਤੁਹਾਨੂੰ। ਆ ਰਿਹਾ, ਉਹ ਵੜ ਗਿਆ ਪਿੱਛੇ। ਚਲੋ ਉਹਨੂੰ ਨੀਚੇ ਰੱਖਦੇ, ਇਹਨੂੰ ਕੱਲਾ ਕੱਢਦੇ ਹਾਂ ਆਪਾਂ, ਫਿਰ ਦਿਖਾਉਂਦੇ ਤੁਹਾਨੂੰ। ਆਹ ਦੇਖੋ, ਆਪਾਂ ਨੇ ਸਿੰਗਲ ਰੱਖ ਲਿਆ, ਦੇਖੋ ਕਿਵੇਂ ਪਿੱਛੇ ਪਿੱਛੇ ਜਾਂਦਾ। ਇਹ ਜਾਨਵਰ ਹੈ, ਇਹ ਜਾਨਵਰ ਜਿਹੜਾ ਮਿੱਟੀ 'ਚ ਹੁੰਦਾ ਆ। ਦੇਖੋ ਮੇਰੇ ਹੱਥ ਤੇ ਚੜ੍ਹ ਗਿਆ ਇਹ, ਇੱਥੇ ਹੀ ਭੱਜਿਆ ਫਿਰਦਾ ਇਹ। ਆਹ ਦੇਖੋ, ਇਹ ਹੁੰਦਾ ਇਹਨੂੰ ਇਹਨੂੰ ਦੇਖੋ ਕੀ ਨਾਂ ਲੈਂਦੇ ਨੇ ਇਹਦਾ ਹਨਾ, ਤੁਸੀਂ ਦੱਸੋ ਕਮੈਂਟਾਂ 'ਚ ਵੀ ਕੀ ਨਾਮ ਹੁੰਦਾ ਇਹਦਾ। ਆਹ ਦੇਖੋ, ਜਮਾ ਜ਼ੂਮ ਕਰਕੇ ਦਿਖਾਉਂਦੇ ਤੁਹਾਨੂੰ। ਇਹ ਜਾਨਵਰ ਹੁੰਦਾ ਜਿਹੜਾ ਧਰਤੀ 'ਚ ਹੁੰਦਾ, ਦੇਖੋ ਮਤਲਬ ਹੁੰਦਾ ਨਿੱਕਾ ਜਿਹਾ ਇਹ ਤੇ ਦੇਖ ਮਤਲਬ ਹੁੰਦਾ ਬੜਾ ਖਤਰਨਾਕ ਆ। ਦਿਖਾ ਮੂਹਰੇ ਕਾਚੂ ਜਿਹੇ ਵਰਗੇ, ਇਹਨਾਂ ਨਾਲ ਇਹ ਕੀੜੀ ਨੂੰ ਅੰਦਰ ਹੀ ਖਿੱਚ ਕੇ ਲੈ ਜਾਂਦਾ। ਉਹ ਦੇਖੋ, ਮੇਰਾ ਫੋਨ ਵੀ ਹਿਲਾਈ ਜਾਂਦਾ ਇਹ, ਇੱਥੇ ਚੜ੍ਹ ਗਿਆ ਇਹ। ਆਹ ਦੇਖੋ, ਹੱਥ ਤੇ ਫਿਰਦਾ ਅਜੇ ਵੀ। ਦੱਸੋ ਯਾਰ ਕਮੈਂਟ ਕਰਕੇ ਕੀ ਨਾਮ ਹੈ ਇਹਦਾ।